जी ना? तोन्या देवी। तोन्या देवी, आप क्या हम सब्जी चुनने आते हैं मजदूर है कैसा लग रहा है पोर्ण? अच्छा लग रहा है एक जो सुबह लोग अच्छा लग रहा है कपड़ा लिया अच्छा वास्ते नहीं मिला কপড়া রে ਇਹ ਬਹੁਤ ਵਧੀਆ ਮੂਵੀ ਦਾ ਸੀ ਤੇ ਜੋੜਦੇ ਮੈਂ ਦੇਖ ਉਹ ਦੱਸਣਾ ਜਿੱਦਾਂ ਸ਼ਿਵਾ ਕਰਦੇ ਨੇ ਸ਼ਰਤ ਦੀ ਇਦਾਂ ਕਰਦੀ ਰਹੇ ਤੇ ਬਹੁਤ ਵਧੀਆ ਐ ਬਾਈ ਐਡਾ ਦਾ ਕੋਲਾ ਕੀ ਕੀ ਦੇ ਰਹੇ ਸੀ ਤੇ ਤੇ ਵਿਰਾਸਾ ਸਪਨਾ ਰਹੇ ਤੇ ਪਾਰੀ ਦਵਾਈਆਂ ਤਾਂ ਸਭ ਕੋ ਦੇ ਰਹੇ ਇਹ ਵੀ ਜੇਵਲ ਸੋਹੀ ਆ ਜੰਮਨੇ ਮਾਸਟਰ ਵੀ ਤੇ ਕੀ ਨਾਮ ਭਾਈ ਜੜਾ ਮੇਰਾ ਨਾ ਪ੍ਰੇਮ ਸਿੰਘ ਫਰੇਮ ਸਿੰਘ ਜੀ ਜਿੱਥੇ ਲੋਕੀ ਰਜਾਈਆਂ ਚ ਬੜੇ ਦੇ ਸਿਰ ਸਿਰੇ ਪਰ ਤੁਸੀਂ ਆਣ ਕੇ ਸਿਰ ਸਿਰੇ ਚਾਹ ਵੰਡਦੇ ਪਏ ਹੋ ਕੀ ਕਾਰਨ ਹੈ ਅ ਦੇਖੋ ਸਾਡੇ ਜਿਹੜੇ ਪ੍ਰਧਾਨ ਜੀ ਹੈ ਜਤਿੰਦਰ ਕਾਲ ਜੀ ਉਹ ਆਪਣੀ ਸਾਰੀ ਟੀਮ ਨੂੰ ਲੈ ਕੇ ਸਵੇਰੇ 5 ਵਜੇ ਆ ਕੇ ਪਹਿਲਾਂ ਚਾਹ ਤਿਆਰ ਕਰਦੇ ਆ ਕਿਉਂਕਿ ਇਹ ਪੋਲਾ ਮਹੀਨਾ ਹੈ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਨੇ ਉਹਨਾਂ ਨੂੰ ਸਮਰਪਿਤ ਜਿਹੜੇ ਪੋਲਾ ਮਹੀਨਾ ਹਰ ਸਾਲ ਇਹ ਪੂਰਾ ਮਹੀਨਾ ਚਾਹ ਦੀ ਸ਼ਬੀਲ ਚੱਲਦੀ ਹੈ ਕਿਉਂਕਿ ਬਹੁਤ ਠੰਡੀ ਠੰਡ ਹੁੰਦੀ ਹੈ ਜ਼ੀਰੋ ਵਿਜ਼ਿਬਿਲਟੀ ਹੋਣ ਦੇ ਕਾਰਨ ਵੀ ਸਾਰੇ ਜਿਹੜੇ ਮੈਂਬਰ ਐ ਸਵੇਰੇ ਆ ਕੇ 5:30 5:30 ਵਜੇ ਪਹਿਲਾਂ ਚਾਹ ਹਨ ਕੇ ਤਿਆਰ ਕਰਦੇ ਨੇ ਚਾਹ ਤਿਆਰ ਕਰਨ ਤੋਂ ਬਾਅਦ ਸਾਰੇ ਮੈਂਬਰ ਅਰਦਾਸ ਕਰਕੇ ਤੇ ਉਹਨੂੰ ਅਨਸਾਧਨਤ ਪਹੁੰਚਦੇ ਨੇ ਕੈਣੀ ਭਰ ਕੇ ਸਿਵਲ ਹਸਪਤਾਲ ਪਹਾੜ ਲਾਲ ਜੀ ਦੇ ਹਸਪਤਾਲ ਰੇਲਵੇ ਸਟੇਸ਼ਨ ਫਰਸਟ ਸਟੈਂਡ ਤੇ ਤੇ ਇਹ ਲੇਬਰ ਚੌਂਕ ਤੇ ਇਹ ਚਾਹ ਪਹਚਾਈ ਜਾਂਦੀ ਹੈ ਜਿਹੜੇ ਸਵੇਰੇ ਸਵੇਰੇ ਲੇਬਰ ਤੇ ਲੋਕ ਨੇ ਉਹ ਸਿਰਸਿਰੇ ਆ ਕੇ ਚਾਹ ਪੀਂਦੇ ਨੇ ਬਹੁਤ ਸ਼ੁਕਰਾਨਾ ਕਰਦੇ ਨੇ ਪ੍ਰਮਾਤਮਾ ਦਾ ਕਿਉਂਕਿ ਠੰਡ ਹੋਣ ਦੇ ਬਾਵਜੂਦ ਉਹ ਸਾਰੇ کارਖਾਨੇ ਆਪਣੇ ਘਰਾਂ ਨੂੰ ਜਾਂਦੇ ਨੇ ਤੇ ਇਹ ਜਿਹੜੀ ਚਾਹ ਦਾ ਲੰਗਰ ਹੈ ਲਗਾਤਾਰ ਚੱਲਦਾ ਹੈ ਇਹਦੇ ਨਾਲ ਹੀ ਆਪ ਦੇਖ ਸਕਦੇ ਹੋ ਕਿ ਗਰਮ ਕੱਪੜਿਆਂ ਦਾ ਸਟਾਲ ਉਹ ਵੀ ਲਗਾਇਆ ਗਿਆ ਕਿਉਂਕਿ ਠੰਡ ਬਹੁਤ ਹੈਗੀ ਹੈ ਜਿਹੜੇ ਜ਼ਰੂਰਤਮੰਦ ਲੋਕ ਆ ਕੇ ਆਪਣੇ ਕਮਾਂਕਾਰਾਂ ਤੇ ਪਾਉਣ ਵਾਸਤੇ ਕੱਪੜੇ ਇੱਥੋਂ ਲੈ ਜਾਂਦੇ ਨੇ ਤੇ ਆਪਣਾ ਗੁਜ਼ਾਰਾ ਕਰਦੇ ਨੇ ਤੇ ਇਸੇ ਤਰ੍ਹਾਂ ਹੀ ਇਹਦੇ ਨਾਲ ਹੀ ਅਸੀਂ ਦਵਾਈਆਂ ਦੇ ਲੰਗਰ ਦਾ ਵੀ ਇੰਤਜ਼ਾਮ ਕੀਤਾ ਗਿਆ ਸਾਰਾ ਕਲੱਬ ਵੱਲੋਂ ਇਹ ਦੇਖੋ ਜਿਸਾ ਕਿ ਪਹਿਲਾਂ ਸਾਨੂੰ ਲੋਕਾਂ ਦੀ ਡਿਮਾਂਡ ਦੇ ਉੱਤੇ ਸ਼ੁਰੂ ਕੀਤਾ ਗਿਆ ਪਿਛਲੇ ਸਾਲ ਦਾ ਸ਼ੁਰੂ ਕੀਤਾ ਗਿਆ ਕਿਉਂਕਿ ਕਈ ਵਾਰ ਜਿਸਾ ਤੋਂ ਸੰਗੜੀ ਤੋਂ ਦੋਨ ਕਾਰਨ ਕੇ ਨੂੰ ਦਿਖਣਾ ਨਹੀਂ ਕੋਈ ਐਕਸੀਡੈਂਟ ਹੋ ਜਾਂਦਾ ਛੱਟ ਲੱਗ ਜਾਂਦੀ ਹੈ ਜਾਂ ਕੋਈ ਮਰੀਜ਼ ਆਉਂਦਾ ਜਿਸ ਨੂੰ ਖਾਂਸੀ ਹੈ ਅੱਜ ਕੱਲ੍ਹ ਦਿਨ ਖਾਂਸੀ ਦੇ ਨੇ ਜਾਂ ਹੋਰ ਬੁਖਾਰ ਚੜ ਜਾਂਦਾ ਉਹਨੂੰ ਮਤੇ ਨਜ਼ਰ ਰੱਖਦੇ ਹੋਏ ਸਾਡੇ ਪ੍ਰਧਾਨ ਜਤਿੰਦਰ ਸਾਜੀ ਨੇ ਡਾਕਟਰ ਤਰਮਿੰਦਰ ਜੀ ਡਾਕਟਰ ਰਜਿੰਦਰ ਜੀ ਅਤੇ ਨਾਲ ਉਹ ਪੂਰੀ ਟੀਮ ਦੇ ਨਾਲ ਇੱਥੇ ਆਏ ਦੇ ਨੇ ਉਹ ਜਿਹੜੇ ਵੀ ਮਰੀਜ਼ ਆਂਦੇ ਆ ਉਹਨਾਂ ਉਹਨਾਂ ਦੀ ਉਹਨਾਂ ਕੋ ਪੁੱਛ ਕੇ ਤੇ ਉਹਨਾਂ ਨੂੰ ਫਰਸਟ ਏਡ ਦੇ ਕੇ ਤੇ ਜੋ ਵੀ ਦਵਾਈਆਂ ਉਹ ਦਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਕੀ ਨਾਮ ਤੁਹਾਡਾ ਹਰਮਿੰਦਰ ਸ਼ਰਮਾ ਡਾਕਟਰ ਇੱਥੇ ਕੀ ਕਰ ਰਹਾ ਹੈ ਜੀ ਇੱਥੇ ਸਹਾਰਾ ਕਲੱਬ ਦੀ ਟੀਮ ਨਾਲ ਹਰ ਸਾਲ ਜਦੋਂ ਆ ਪੋਦਾ ਮਹੀਨਾ ਸ਼ੁਰੂ ਹੁੰਦਾ ਵਾ ਉਧਰ ਇਥੇ ਦਵਾਈਆਂ ਦਾ ਲੰਗਰ ਲੱਗਦਾ ਜਿਸ ਦੇ ਨਾਲ ਨਾਲ ਕੱਪੜਿਆਂ ਦਾ ਚਾਹ ਦਾ ਤੇ ਪਹਿਲਾਂ ਹੀ ਲੱਗ ਰਿਹਾ ਪਿਛਲੇ ਸਾਲ ਤੋਂ ਜਿਹੜਾ ਦਵਾਈਆਂ ਦਾ ਲੰਗਰ ਵੀ ਲੱਗ ਰਿਹਾ ਕਿ ਜਤਿੰਦਰ ਕੱਤ ਜੀ ਤੁਹਾਨੂੰ ਕਿ ਕਿਰਪਾਉ ਜਗਦਾਨ ਕਿਸ ਤਰ੍ਹਾਂ ਦੇ ਲੋਕ ਫਿਰ ਤੁਹਾਡੇ ਕੋਲ ਆਉਂਦੇ ਇੱਥੇ ਲੋਕ ਸਾਡੇ ਤੋਂ ਖਾਂਸੀ ਜੁਕਾਮ ਜਿਹੜਾ ਸਰਦੀਆਂ ਦੇ ਵਿੱਚ ਚੱਲਣਾ ਜ਼ਿਆਦਾ ਪੈਰਾਂ ਦੀਆਂ ਦਵਾਈਆਂ ਫੜ ਜਾਣੀਆਂ ਨੇ ਸਿਰਦਰਦ ਬੁਖਾਰ ਤੇ ਮਲਮ ਭੱਟੀ ਵਾਲੇ ਤਕਰੀਬਨ ਖਾਲੀ ਆ ਕਿਹੜੇ ਲੋਕ ਹੁੰਦੇ ਆ ਗਰੀਬ ਟਪਕਾਂ ਹਾਂ ਦਾ ਗਰੀਬ ਟਪਕਾਈ ਸਾਰੇ ਤੋਂ ਝੁੱਗੀਆਂ ਝੌਂਪੜੀਆਂ ਵਾਲੇ ਨੇ ਜਾਂ ਉਹ ਵੀਰ ਨੇ ਜਿਹੜੇ ਦਿਹਾੜੀ ਵਾਲੇ ਨੇ ਜਿਨ੍ਹਾਂ ਦਿਹਾੜੀ ਲਾਉਣੀ ਆ ਨਹੀਂ ਆਪਣਾ ਲਾਸਟ ਰਾ ਸਕਦੇ ਉਹ ਹੁੰਦੇ ਨੇ ਹੁਣ ਤੱਕ ਤਕਰੀਬਨ ਕੋਈ ਅਸੀਂ 38 39 ਦੇ ਸਵੇਰੇ ਸ਼ੁਰੂ ਹੀ ਹੋਈ ਆ 39 ਤੱਕ ਮਰੀਜ਼ਾਂ ਦੀ ਲਿਸਟ ਜੀ ਲੱਗਦਾ ਨਾ ਬੜੀ ਵੱਡੀ ਮਨ ਨੂੰ ਸਕੂਨ ਮਿਲਦਾ ਵੀ ਜਦੋਂ ਐਹੋ ਜਿਹੇ ਲੋਕ ਹੁੰਦੇ ਸਾਡੇ ਕੋਲ ਬਿਲਕੁਲ ਜੀ ਬਿਲਕੁਲ ਉਹ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਕਿ ਪਰਮਾਤਮਾ ਨੇ ਕਦਰਾਂ ਹੀ ਸਾਡੀ ਰੀੜੀ ਲਾਈ ਆ ਬਹੁਤ ਵਧੀਆ ਚੱਲ ਰਿਹਾ ਜੀ ਬਹੁਤ ਵਧੀਆ ਪਾਜੀ ਕੀ ਨਾਮ ਤੁਹਾਡਾ ਸ਼ੋਕਰਨਾ ਸਹਾਰਾ ਕਲੱਬ ਤੋਂ ਨਮਸਕਾਰ ਜੀ ਸਰ ਅੱਜ ਦੀ ਸਿਰਸਰੇ ਕੀ ਕੀ ਲਗਾਇਆ ਤੇ ਕਿਉਂ ਲਗਾਇਆ ਗਿਆ ਹੈ ਸਹਾਰਾ ਕਲੱਬ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਕਾਫੀ ਸਾਲਾਂ ਤੋਂ ਇੱਥੇ ਚਾਹ ਦਾ ਲੰਗਰ ਲਗਾਇਆ ਜਾ ਰਿਹਾ ਹੈ ਔਰ ਨਾਲ ਕੱਪੜਿਆਂ ਦਾ ਵੀ ਲੰਗਰ ਲੱਗਿਆ ਹੋਇਆ ਹੈ ਔਰ ਨਾਲ ਅਸੀਂ ਇੱਕ ਮੈਡੀਕਲ ਸਟੋਰ ਵੀ ਖੋਲਿਆ ਹੈ ਜਿਹੜਾ ਕਿ ਦਵਾਈਆਂ ਕਿਸ ਦੇ ਮਲਮ ਪੱਟੀ ਵੀ ਰੱਖਣੀਆਂ ਉਹ ਵੀ ਅਸੀਂ ਕਰ ਰਹੇ ਹਾਂ ਸਾਡੇ ਡਾਕਟਰ ਸਾਹਿਬ ਆਏ ਹੋਏ ਨੇ ਜਿਹੜੇ ਸੰਯੋਗ ਕਰ ਰਹੇ ਨੇ ਔਰ ਸਾਡੇ ਕਾਫੀ ਸਾਰਾ ਕਲੱਬ ਦੇ ਜੋ ਮੈਂਬਰ ਨੇ ਸਵੇਰੇ 5:00 ਵਜੇ ਆ ਜਾਂਦੇ ਨੇ ਤਾਂ ਕਿ ਇੱਕ ਚਾਹ ਪਾਣੀ ਦਾ ਕੰਮ ਸਾਰਾ ਤਿਆਰ ਕਰਦੇ ਨੇ ਉਸ ਤੋਂ ਬਾਅਦ 6:00 ਵਜੇ ਸੇ ਅਰਦਾਸ ਕਰਕੇ ਪ੍ਰਮਾਤਮਾ ਦਾ ਨਾਮ ਲੈ ਕੇ ਚਾਹ ਦੇ ਲੰਗਰ ਦੀ ਸ਼ੁਰੂਆਤ ਕਰ ਦਿੰਦੇ ਹਾਂ ਔਰ ਅਸੀਂ ਰੈਗੂਲਰ ਅਸੀਂ ਕੱਪੜੇ ਵੀ ਜਿਹੜੇ ਨੇ ਉਹਦਾ ਵੀ ਲੰਗਰ ਲਗਾ ਰਹੇ ਹਾਂ ਔਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਇਸ ਸਹਾਰਾ ਕਲੱਬ ਦਾ ਸਹਿਯੋਗ ਕਰੋ ਸਾਡੇ ਨਾਲ ਆਓ ਅਗਰ ਕਿਸੇ ਨੇ ਕੋ ਆਪਣਾ ਜਨਮ ਦਿਨ ਜਾਂ ਕੋ ਮੈਰਿਜ ਅਨਿਵਰਸੀ ਮਨਾਣੀ ਹੈ ਸਾਡੇ ਨਾਲ ਆ ਕੇ ਮਨਾਏ ਅਸੀਂ ਬੜੇ ਸੋਹਣੇ ਤਰੀਕੇ ਨਾਲ ਦੀ ਮੈਰਿਜ ਅਨਿਵਰਸੀ ਮਨਾਵਾਂਗੇ ਔਰ ਸਾਡੇ ਨਾਲ ਸੇਵਾ ਚ ਸਹਿਯੋਗ ਕਰੇ ਸੇਵਾ ਚ ਯੋਗਦਾਨ ਦੇਵੇ ਤਾਂ ਕਿ ਸਾਰਾ ਕਲੱਬ ਹੋਰ ਤਰੱਕੀ ਕਰ ਸਕੇ ਔਰ ਸ਼ਹਿਰ ਨੂੰ ਹੋਰ ਸੇਵਾਵਾਂ ਦੇ ਸਕੇ ਕੰਮ ਕਰੇ